ਹਾਂਜੀ ਬਾਈ, ਸਤਿ ਸ੍ਰੀ ਅਕਾਲ। ਹੁਣ ਜੋ ਵਜੀਦ ਖਾਨ ਸੀ, ਇਹ ਕੋਈ ਛੋਟੀ ਮੋਟੀ ਪਾਵਰ ਨਹੀਂ ਸੀ, ਇਹ ਸਰਹੰਦ ਦੀ ਸਲਤਨਤ ਦਾ ਮਾਲਕ ਸੀ। ਉਸ ਸਮੇਂ ਦੋ ਹੀ ਸ਼ਹਿਰ ਬਹੁਤ ਤਾਕਤਵਰ ਸਨ, ਪਹਿਲਾ ਸੀ ਦਿੱਲੀ, ਦੂਜਾ ਸੀ ਲਾਹੌਰ, ਤੇ ਇਹ ਇਹਨਾਂ ਦੇ ਵਿਚਾਲੇ ਆਉਂਦਾ ਸੀ। ਸਰਹੰਦ ਜੋ ਸ਼ਹਿਰ ਸੀ, ਇਹ ਇੱਕ ਮੇਨ ਸ਼ਹਿਰ ਸੀ, ਸਭ ਤੋਂ ਅਮੀਰ ਸੂਬਾ ਸੀ ਤੇ ਇਸ ਨੂੰ ਹਿੰਦ ਦਾ ਤਾਜ ਵੀ ਕਿਹਾ ਜਾਂਦਾ ਸੀ। ਵਜੀਦ ਖਾਨ ਕਹਿੰਦਾ ਹੁੰਦਾ ਸੀ ਕਿ ਦਿੱਲੀ ਦੇ ਤਖਤ ਦੇ ਰਾਜੇ ਬਦਲਦੇ ਰਹਿੰਦੇ ਹਨ, ਪਰ ਸਰਹੰਦ ਦਾ ਇੱਕੋ ਇੱਕ ਰਾਜਾ ਹੈ, ਉਹ ਹੈ ਵਜੀਦ ਖਾਨ। ਤੇ ਛੋਟੇ ਸਾਹਿਬਜ਼ਾਦਿਆਂ ਨੇ ਇਸ ਨੂੰ ਝੁੱਕ ਕੇ ਸਲਾਮ ਨਹੀਂ ਸੀ ਕੀਤਾ। ਇਸ ਗੱਲ ਦੀ ਖੁੰਦਕ ਵੀ ਇਸ ਦੇ ਦਿਲ ਵਿੱਚ ਸੀ, ਇਹ ਖਾਰ ਖਾਈ ਬੈਠਾ ਸੀ ਛੋਟੇ ਸਾਹਿਬਜ਼ਾਦਿਆਂ ਨੂੰ। ਤੇ ਉਸ ਰਾਤ ਨੂੰ ਜੋ ਸਲਾਹਾਂ ਹੋਈਆਂ ਸਨ, ਇਹਨਾਂ ਨੇ ਸੋਚਿਆ ਸੀ ਕਿ ਵੱਡਾ ਦਰਵਾਜ਼ਾ ਬੰਦ ਕਰ ਦਿਆਂਗੇ ਤੇ ਛੋਟਾ ਦਰਵਾਜ਼ਾ ਖੋਲ੍ਹ ਦਿਆਂਗੇ, ਜਿਸ ਵਿੱਚ ਦੀ Guru Gobind Singh Ji ਦੇ ਲਖਤੇ ਜਿਗਰ ਸਿਰ ਝੁਕਾ ਕੇ ਅੰਦਰ ਆਉਣਗੇ ਤੇ ਆਪਾਂ ਤਾੜੀਆਂ ਮਾਰ ਦੇਵਾਂਗੇ, ਰੌਲਾ ਪਾ ਦੇਵਾਂਗੇ ਕਿ Guru Gobind Singh Ji ਦੇ ਸਾਹਿਬਜ਼ਾਦੇ ਝੁਕ ਗਏ ਹਨ। ਪਰ ਜੋ ਅਗਲੀ ਸੁਬਾਹ ਹੋਇਆ, ਉਸ ਨਾਲ ਵਜ਼ੀਰ ਖਾਨ ਤੇ ਉਸਦੇ ਦਰਬਾਰੀਆਂ ਦੇ ਰੰਗ ਉੱਡ ਗਏ ਸਨ, ਹੋਸ਼ ਉੱਡ ਗਏ ਸਨ। Guru Gobind Singh Ji ਦੇ ਲਖਤੇ ਜਿਗਰਾਂ ਨੇ ਪਹਿਲਾਂ ਵਜ਼ੀਰ ਖਾਨ ਦੇ ਦਰਵਾਜ਼ੇ ਦੇ ਅੰਦਰ ਆਪਣੀ ਜੁੱਤੀ ਰੱਖੀ, ਉਸ ਨੂੰ ਜੁੱਤੀ ਦਿਖਾਈ ਤੇ ਇਹ ਇਤਿਹਾਸ ਦੇ ਸੁਨਹਿਰੀ ਪੰਨਿਆਂ ਵਿੱਚ ਦਰਜ ਹੋ ਗਿਆ ਸੀ। ਤੇ ਫਿਰ ਸਾਹਿਬਜ਼ਾਦੇ ਕਚਹਿਰੀ ਦੇ ਅੰਦਰ ਪੇਸ਼ ਹੁੰਦੇ ਹਨ ਤੇ ਇੱਕ ਵਾਰ ਫਿਰ ਤੋਂ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਦੀ ਫਤਿਹ ਬੁਲਾਉਂਦੇ ਹਨ। ਫਿਰ ਵਜ਼ੀਰ ਖਾਨ ਨੇ ਮਲੇਰਕੋਟਲੇ ਦੇ ਨਵਾਬ ਨੂੰ ਪੇਸ਼ਕਸ਼ ਕੀਤੀ ਕਿ ਤੁਸੀਂ ਇਹਨਾਂ ਨੂੰ ਸਜ਼ਾ ਦਿਓ, ਤੇ ਮਲੇਰਕੋਟਲੇ ਦੇ ਨਵਾਬ ਨੇ ਜੋ ਹਾ ਦਾ ਨਾਅਰਾ ਮਾਰਿਆ ਸੀ, ਉਸ ਨਾਲ ਰਹਿੰਦੀ ਦੁਨੀਆ ਤੱਕ ਉਸ ਨੂੰ ਅਦਬ ਤੇ ਸਤਿਕਾਰ ਨਾਲ ਯਾਦ ਕੀਤਾ ਜਾਂਦਾ ਹੈ ਹਰ ਜਗ੍ਹਾ 'ਤੇ। ਮਲੇਰਕੋਟਲੇ ਦੇ ਨਵਾਬ ਨੇ ਇੱਥੇ ਇੱਕ ਗੱਲ ਕਹੀ ਸੀ ਕਿ ਇਹਨਾਂ ਦਾ ਪਿਤਾ ਗੁਰੂ ਗੋਬਿੰਦ ਸਿੰਘ ਮੇਰਾ ਦੁਸ਼ਮਣ ਜ਼ਰੂਰ ਹੈ ਤੇ ਮੈਂ ਉਸ ਤੋਂ ਬਦਲਾ ਵੀ ਲੈਣਾ ਹੈ, ਪਰ ਮੈਂ ਬਦਲਾ ਜੰਗ ਦੇ ਮੈਦਾਨ ਵਿੱਚ ਲਵਾਂਗਾ, ਇਹਨਾਂ ਬੱਚਿਆਂ ਤੋਂ ਨਹੀਂ। ਇਸ ਤੋਂ ਬਾਅਦ ਇਹ ਨਹੀਂ ਸੀ ਕਿ ਜੋ ਮਲੇਰਕੋਟਲੇ ਦਾ ਸੁਲਤਾਨ ਸੀ ਸ਼ੇਰ ਮੁਹੰਮਦ, ਉਹ ਸਿੱਖਾਂ ਦਾ ਦੋਸਤ ਬਣ ਗਿਆ ਸੀ ਜਾਂ ਉਸਨੇ ਦੁਸ਼ਮਣੀ ਛੱਡ ਦਿੱਤੀ ਸੀ। ਜਦੋਂ ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਪੰਜਾਬ ਵਿੱਚ ਮੁਗਲਾਂ ਦਾ ਤਖਤਾ ਪਲਟ ਕੀਤਾ ਸੀ ਤੇ ਸਰਹੰਦ ਦੀ ਇੱਟ ਨਾਲ ਇੱਟ ਵਜਾ ਰਿਹਾ ਸੀ, ਤਾਂ ਉਸ ਸਮੇਂ ਮਲੇਰਕੋਟਲੇ ਦੇ ਨਵਾਬ ਨਾਲ ਸਿੱਖਾਂ ਦਾ ਯੁੱਧ ਹੋਇਆ ਸੀ ਤੇ ਨਵਾਬ ਸਿੱਖਾਂ ਦੇ ਹੱਥੋਂ ਮਾਰਿਆ ਗਿਆ ਸੀ। ਪਰ ਜੋ ਉਸਨੇ ਹਾ ਦਾ ਨਾਅਰਾ ਕਚਹਿਰੀ ਵਿੱਚ ਮਾਰਿਆ ਸੀ, ਉਹ ਰਹਿੰਦੀ ਦੁਨੀਆ ਤੱਕ ਯਾਦ ਕੀਤਾ ਜਾਵੇਗਾ, ਕਿਉਂਕਿ ਕੋਈ ਤਾਂ ਸੀ ਉਸ ਕਚਹਿਰੀ ਵਿੱਚ ਸ਼ੇਰ ਦਿਲ ਇਨਸਾਨ, ਮਰਦ ਦਾ ਬੱਚਾ, ਜਿਸ ਨੇ ਇਨਸਾਨੀਅਤ ਦਾ ਸਾਥ ਦਿੱਤਾ ਸੀ ਤੇ ਜਿਸ ਨੇ ਕਿਹਾ ਸੀ ਕਿ ਮੈਂ ਇਹ ਪਾਪ ਨਹੀਂ ਕਰਾਂਗਾ ਤੇ ਉੱਠ ਕੇ ਕਚਹਿਰੀ ਵਿੱਚੋਂ ਚਲਿਆ ਗਿਆ ਸੀ।
ਸੁਲਤਾਨ ਨੇ ਇਹ ਵੀ ਕਿਹਾ ਸੀ ਕਿ ਜੇਕਰ ਤੁਸੀਂ ਇਹਨਾਂ ਬੱਚਿਆਂ ਦਾ ਤੇ ਬਜ਼ੁਰਗ ਮਾਤਾ ਨਾਲ ਕੋਈ ਬਦਸਲੂਕੀ ਕੀਤੀ, ਕੋਈ ਸਜ਼ਾ ਦਿੱਤੀ, ਤਾਂ ਤੁਹਾਨੂੰ ਇਸ ਦੇ ਨਤੀਜੇ ਭੁਗਤਣੇ ਪੈਣਗੇ। ਇਤਿਹਾਸ ਵਿੱਚ ਇਹ ਲਿਖਿਆ ਮਿਲਦਾ ਹੈ ਕਿ ਇਸ ਤੋਂ ਬਾਅਦ ਵਜੀਦ ਖਾਨ ਵੀ ਠੰਡਾ ਪੈ ਗਿਆ ਸੀ ਤੇ ਇੱਕ ਵਾਰ ਕਾਜੀ ਨੇ ਵੀ ਬੱਚਿਆਂ ਨੂੰ ਰਿਹਾ ਕਰਨ ਲਈ ਕਹਿ ਦਿੱਤਾ ਸੀ। ਤੇ ਜੇਕਰ ਵੀਡੀਓ ਚੰਗੀ ਲੱਗੀ, ਚੈਨਲ ਨੂੰ ਸਬਸਕ੍ਰਾਈਬ ਕਰਨਾ, ਵੀਡੀਓ ਨੂੰ ਸ਼ੇਅਰ ਕਰਨਾ ਤੇ ਕਮੈਂਟਾਂ ਵਿੱਚ ਵਾਹਿਗੁਰੂ ਲਿਖਣਾ ਨਾ ਭੁੱਲਣਾ। ਧੰਨਵਾਦ।